Bhana sidhu ਤੇ ਨਵਾਂ ਪਰਚਾ ਪੈਣ ਤੋਂ ਬਾਅਦ ਲੁਧਿਆਣੇ ਵਾਲੇ dr Gurinder Rangerta ਨੂੰ ਬੜਾ ਚਾਅ ਚੜਿਆ ਤੇ pp sukhwinder ਨੇ ਭਾਨੇ ਦੀ ਸਪੋਰਟ ਕੀਤੀ ਸੀ। ਤਾਂ ਨਵਾਂ ਪਰਚਾ ਪੈਣ ਤੋਂ ਬਾਅਦ ਲੁਧਿਆਣੇ ਵਾਲੇ ਡਾਕਟਰ ਨੇ pp sukhwinder ਨੂੰ ਕਮੈਂਟ ਕਰਕੇ ਉਹਦੀ ਧੀ ਨੂੰ ਗਲਤ ਬੜਾ ਬੋਲਿਆ। ਡਾਕਟਰ ਨੇ ਕੀ ਕਮੈਂਟ ਕੀਤਾ ਸੀ, ਸਭ ਤੋਂ ਪਹਿਲਾਂ ਤੁਸੀਂ ਉਹ ਪੜ੍ਹ ਲਵੋ। ਸਦਮੇ 'ਚ ਤਾਂ ਨਹੀਂ ਪੀਪੀ ਤੂੰ, ਸੁਣਿਆ ਤੇਰੀ ਨਿੱਕੀ ਦੇ ਪਰਾਹੁਣੇ ਤੇ ਨਵੀਂ ਧਾਰਾ ਲੱਗ ਗਈ ਚੋਰੀ ਦੀ, ਚੈਨੀ ਚੋਰੀ ਦੀ। ਇਹ ਕਮੈਂਟ ਦੋਸਤੋ ਕੀਤਾ ਸੀ ਲੁਧਿਆਣੇ ਵਾਲੇ dr Gurinder Rangerta ਨੇ bhana sidhu ਤੇ ਨਵਾਂ ਪਰਚਾ ਪੈਣ ਤੋਂ ਬਾਅਦ। ਤੇ ਹੁਣ ਦੋਸਤੋ pp sukhwinder ਨੇ ਐਲਾਨ ਕਰ ਦਿੱਤਾ ਹੈ ਕਿ ਮੈਂ ਡਾਕਟਰ ਦੇ ਘਰ ਜਾਵਾਂਗਾ ਤੇ ਨਾਲ ਹੀ ਐਨਜੀਓ ਵਾਲਾ ਜੋ ਮੁੰਡਾ ਗੁਰਿੰਦਰ ਬਾਥ ਹੈ, ਉਹਨੇ ਵੀ ਕਿਹਾ ਹੈ ਕਿ ਕੱਲ ਤੈਨੂੰ ਡਾਕਟਰਾ ਲੁਧਿਆਣੇ 'ਚ ਹੀ ਟੱਕਰਾਂਗੇ। ਅੱਗੇ ਤੁਸੀਂ pp sukhwinder ਦੀ ਇਹ ਕਲਿੱਪ ਵੀ ਵੇਖ ਸਕਦੇ ਹੋ।
ਤੂੰ ਮੇਰੀ ਧੀ ਤੱਕ ਪਹੁੰਚਿਆ, ਉਹਦਾ ਨਾ ਸ਼ਿਮਲਾਪੁਰ ਮੈਂ ਆਉਂਗਾ, ਤੇਰੇ ਘਰ ਦੇ ਬਾਹਰ ਆਉਂਗਾ ਤੇ ਘਰੋਂ ਬਾਹਰ ਆ ਜੀ, ਮੈਂ ਖਾਲੀ ਹੱਥ ਆਉਂਗਾ। ਕਰ।
ਬੀਤੇ ਦਿਨਾਂ 'ਚ ਲੁਧਿਆਣੇ ਵਾਲੇ ਗੁਰਿੰਦਰ ਡਾਕਟਰ ਨੇ ਜਿਸ ਤਰ੍ਹਾਂ ਧੀਆਂ ਭੈਣਾਂ ਨੂੰ ਮਾੜਾ ਬੋਲਿਆ, ਉਸ ਨੂੰ ਲੈ ਕੇ ਹੁਣ ਬੜੇ ਜ਼ਿਆਦਾ ਲੋਕ ਡਾਕਟਰ ਤੇ ਭੜਕੇ ਪਏ ਨੇ ਤੇ ਇੱਕ ਵੱਡਾ ਇਕੱਠ ਕਰਕੇ ਉਹ ਡਾਕਟਰ ਦੇ ਘਰ ਜਾਣ ਦੀ ਸੋਚ ਰਹੇ ਨੇ। ਧੀਆਂ ਭੈਣਾਂ ਦੇ ਬਾਰੇ 'ਚ ਐਵੇਂ ਬੋਲਣਾ ਚਾਹੀਦਾ ਜਾਂ ਨਹੀਂ, ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਤੁਸੀਂ ਵੀ ਚਾਹੁੰਦੇ ਹੋ ਡਾਕਟਰ ਤੇ ਕਾਰਵਾਈ ਹੋਏ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।